ਦੇਸ਼ ਦੇ ਸਭ ਤੋਂ ਅਮੀਰ ਵਿਅਕਤੀ ਮੁਕੇਸ਼ ਅੰਬਾਨੀ ਨੇ ਆਪਣੇ ਛੋਟੇ ਬੇਟੇ anant ambani ਦੇ ਵਿਆਹ ਤੇ ਖੂਬ ਖਰਚਾ ਕੀਤਾ। anant ambani ਤੇ radhika merchant ਦਾ ਵਿਆਹ ਸ਼ੁੱਕਰਵਾਰ ਯਾਨੀ ਕਿ ਬਾਰਾਂ ਜੁਲਾਈ ਨੂੰ ਬਹੁਤ ਹੀ ਧੂਮ-ਧਾਮ ਦੇ ਨਾਲ ਹੋਇਆ। ਹੁਣ ਇਸ ਵਿਆਹ ਦੇ ਪ੍ਰੋਗਰਾਮਾਂ ਨੂੰ ਲੈ ਕੇ ਲਗਾਤਾਰ ਚਰਚਾਵਾਂ ਛਿੜੀਆਂ ਹੋਈਆਂ ਨੇ ਤੇ ਬਹੁਤ ਸਾਰੀਆਂ ਵੀਡੀਓਜ਼ ਵੀ ਸੋਸ਼ਲ ਮੀਡੀਆ ਦੇ ਉੱਪਰ ਕਾਫੀ ਵਾਇਰਲ ਹੁੰਦੀਆਂ ਪਈਆਂ ਨੇ। ਅੰਦਾਜ਼ੇ ਮੁਤਾਬਕ ਇਹ ਸ਼ਾਹੀ ਵਿਆਹ ਤੇ ਲਗਭਗ ਪੰਜ ਹਜ਼ਾਰ ਕਰੋੜ ਰੁਪਏ ਦਾ ਖਰਚਾ ਕੀਤਾ ਜਾ ਚੁੱਕਿਆ ਹੈ। ਇਸ ਨੂੰ ਲੈ ਕੇ ਕਾਫੀ ਚਰਚਾਵਾਂ ਛਿੜੀਆਂ ਹੋਈਆਂ ਸੀ ਕਿ ਆਖਿਰ ਇਸ ਵਿਆਹ ਦੇ ਵਿੱਚ ਕੁੱਲ ਕਿੰਨਾ ਖਰਚਾ ਹੋਇਆ ਹੈ ਤੇ ਅੰਦਾਜ਼ਾ ਲਗਾਇਆ ਜਾ ਰਿਹਾ ਹੈ ਕਿ ਇਸ ਵਿਆਹ ਦੇ ਜਿਹੜੇ ਵੱਖ-ਵੱਖ ਸਮਾਗਮ ਹੋਏ ਨੇ, ਉਹਨਾਂ ਦੇ ਵਿੱਚ ਹੁਣ ਤੱਕ ਪੰਜ ਹਜ਼ਾਰ ਕਰੋੜ ਰੁਪਏ ਖਰਚੇ ਜਾ ਚੁੱਕੇ ਨੇ। ਇਹ ਰਕਮ ਮੁਕੇਸ਼ ਅੰਬਾਨੀ ਦੀ ਕੁੱਲ ਜਾਇਦਾਦ ਦਾ ਜ਼ੀਰੋ ਪੁਆਇੰਟ ਪੰਜ ਫੀਸਦੀ ਹੈ। ਸੋਸ਼ਲ ਮੀਡੀਆ ਤੇ ਲੋਕ ਇਸ ਰਕਮ ਨੂੰ ਜਾਣ ਕੇ ਕਾਫੀ ਹੈਰਾਨ ਹੁੰਦੇ ਪਏ ਨੇ ਤੇ ਇੱਕ ਪੋਸਟ ਵਿੱਚ ਦਾਅਵਾ ਕੀਤਾ ਗਿਆ ਹੈ ਕਿ ਮੁਕੇਸ਼ ਅੰਬਾਨੀ ਨੇ ਅਨੰਤ ਤੇ ਰਾਧਿਕਾ ਦੇ ਵਿਆਹ ਤੇ ਲਗਭਗ ਪੰਜ ਹਜ਼ਾਰ ਕਰੋੜ ਰੁਪਏ ਖਰਚ ਕਰ ਦਿੱਤੇ ਨੇ। ਪਹਿਲਾਂ ਮੰਨਿਆ ਜਾ ਰਿਹਾ ਸੀ ਕਿ ਇਸ ਵਿਆਹ ਤੇ ਹਜ਼ਾਰ ਤੋਂ ਦੋ ਹਜ਼ਾਰ ਕਰੋੜ ਰੁਪਏ ਖਰਚ ਕੀਤੇ ਹੋਣਗੇ। ਇੱਕ ਯੂਜ਼ਰ ਦੇ ਵੱਲੋਂ ਇਸ ਬਾਬਤ ਜਾਣਨ ਤੋਂ ਬਾਅਦ ਲਿਖਿਆ ਗਿਆ ਕਿ ਵਿਆਹ ਤੇ ਖਰਚ ਕੀਤੀ ਗਈ ਰਕਮ ਦੇ ਨਾਲ ਅਮਰੀਕਾ ਦਸ ਵਾਰ ਆਸਕਰ ਇਵੈਂਟ ਦਾ ਆਯੋਜਨ ਕਰ ਸਕਦਾ ਹੈ। ਆਊਟਲੁੱਕ ਦੀ ਇੱਕ ਰਿਪੋਰਟ ਦੇ ਵਿੱਚ ਦਾਅਵਾ ਕੀਤਾ ਗਿਆ ਕਿ ਅੰਬਾਨੀ ਪਰਿਵਾਰ ਨੇ ਆਪਣੀ ਕੁੱਲ ਜਾਇਦਾਦ ਦਾ ਇੱਕ ਛੋਟਾ ਜਿਹਾ ਹਿੱਸਾ ਵਿਆਹ ਤੇ ਖਰਚ ਕਰ ਦਿੱਤਾ ਹੈ, ਜਦਕਿ ਭਾਰਤੀ ਪਰਿਵਾਰਾਂ ਦੇ ਵਿੱਚ ਆਪਣੀ ਕੁੱਲ ਜਾਇਦਾਦ ਦਾ ਪੰਦਰਾਂ ਫੀਸਦੀ ਤੱਕ ਵਿਆਹ ਤੇ ਖਰਚ ਕੀਤਾ ਜਾਂਦਾ ਹੈ। ਉੱਥੇ ਹੀ radhika merchant ਤੇ anant ambani ਦੇ ਵਿਆਹ ਨੇ ਪੂਰੀ ਦੁਨੀਆ ਦਾ ਧਿਆਨ ਖਿੱਚ ਲਿਆ ਹੈ ਤੇ ਅੰਬਾਨੀ ਪਰਿਵਾਰ ਵੱਲ ਸਭ ਦੀਆਂ ਨਜ਼ਰਾਂ ਟਿਕੀਆਂ ਹੋਈਆਂ ਨੇ ਕਿ ਆਖਰ ਇਹ ਲੋਕ ਇਸ ਵਿਆਹ ਸਮਾਗਮ ਦੇ ਵਿੱਚ ਕੀ ਕੁਝ ਕਰਨਗੇ, ਜਿਹੜੇ ਵੱਖ-ਵੱਖ ਸਮਾਗਮ ਚੱਲਦੇ ਪਏ ਨੇ ਉਹਨਾਂ ਦੇ ਵਿੱਚ ਇਹ ਲੋਕ ਕੀ ਕੁਝ ਵੱਖਰਾ ਕਰਨਗੇ। ਇਸ ਨੂੰ ਭਾਰਤ ਦੇ ਯਾਦਗਾਰੀ ਸੱਭਿਆਚਾਰਕ ਸਮਾਗਮ ਵਜੋਂ ਵੀ ਪ੍ਰਚਾਰਿਆ ਜਾ ਰਿਹਾ ਹੈ। ਵਿਆਹ ਦੇ ਵਿੱਚ ਮਹਿਮਾਨਾਂ ਦੀ ਸੂਚੀ ਵੀ ਗਲੋਬਲ ਹੈ ਤੇ ਇਹਨਾਂ ਵਿੱਚ ਬਾਲੀਵੁੱਡ, ਪਾਲੀਵੁੱਡ, ਹਾਲੀਵੁੱਡ, ਖੇਡ ਜਗਤ, ਕਾਰੋਬਾਰ ਤੇ ਰਾਜਨੀਤੀ ਦੀਆਂ ਮਸ਼ਹੂਰ ਹਸਤੀਆਂ ਸ਼ਾਮਲ ਹੋਈਆਂ। ਇਸ ਦੇ ਨਾਲ ਹੀ ਤੁਹਾਨੂੰ ਦੱਸ ਦਈਏ ਕਿ ਕਈ ਇੰਟਰਨੈਸ਼ਨਲ ਜਿਹੜੇ ਆਈਕਨ ਸਨ ਉਹ ਵੀ ਵਿਆਹ ਦਾ ਹਿੱਸਾ ਬਣੇ ਤੇ ਮੁਕੇਸ਼ ਅੰਬਾਨੀ ਤੇ ਉਹਨਾਂ ਦੀ ਪਤਨੀ ਨੀਤਾ ਅੰਬਾਨੀ ਨੇ ਆਪਣੇ ਛੋਟੇ ਬੇਟੇ ਦੇ ਵਿਆਹ ਦਾ ਜਸ਼ਨ ਮਨਾਉਣ ਦੇ ਵਿੱਚ ਕਿਸੇ ਕਿਸਮ ਦੀ ਕੋਈ ਵੀ ਕਸਰ ਨਹੀਂ ਛੱਡੀ। ਤਿਉਹਾਰਾਂ ਦੀ ਸ਼ੁਰੂਆਤ ਮਾਰਚ ਦੇ ਵਿੱਚ ਜੋ ਕਿ ਜਾਮਨਗਰ ਵਿੱਚ ਇੱਕ ਸ਼ਾਨਦਾਰ ਤਿੰਨ ਦਿਨਾਂ ਪ੍ਰੀ ਵੈਡਿੰਗ ਪਾਰਟੀ ਦੇ ਨਾਲ ਹੋਈ ਸੀ ਤੇ ਰਿਹਾਨਾ ਦੇ ਨਾਲ ਨਾਲ ਦਲਜੀਤ ਨੇ ਇਸ ਵਿੱਚ ਪਰਫਾਰਮ ਕੀਤਾ ਤੇ ਤੁਹਾਨੂੰ ਦੱਸ ਦਈਏ ਕਿ ਬਹੁਤ ਸਾਰੀਆਂ ਪ੍ਰੋਮੀਨੈਂਸ ਪਰਸਨੈਲਿਟੀ ਇਸ ਇਵੈਂਟ ਦੇ ਵਿੱਚ ਸ਼ਾਮਲ ਹੋਈਆਂ ਸਨ।
ਵਿਆਹ ਦੇ ਵਿੱਚ ਮਹਿੰਗੇ ਤੋਹਫੇ ਅਤੇ ਸੇਵਾਵਾਂ ਪ੍ਰਦਾਨ ਕੀਤੀਆਂ ਗਈਆਂ ਤੇ ਮਹਿਮਾਨਾਂ ਦੇ ਲਈ ਪ੍ਰਾਈਵੇਟ ਚਾਰਟਰ ਉਡਾਨਾਂ ਤੋਂ ਲੈ ਕੇ ਲਗਜ਼ਰੀ ਕਾਰਾਂ ਤੇ ਨਾਲ ਦੀ ਨਾਲ ਹੋਰ ਚੀਜ਼ਾਂ ਵੀ ਉਪਲਬਧ ਸੀ। ਤੇ ਕੰਸਰਟ ਦੇ ਦੌਰਾਨ ਜੋ ਕਿ ਵੱਖੋ ਵੱਖਰੀਆਂ ਹਸਤੀਆਂ ਦੇ ਵੱਲੋਂ ਜੋ ਕਿ ਅਨੰਤ ਤੇ ਰਾਧਿਕਾ ਦੇ ਵਿਆਹ ਦੇ ਵਿੱਚ ਆ ਕੇ ਖੂਬ ਰੌਣਕਾਂ ਲਗਾਈਆਂ ਗਈਆਂ। ਰੈਪਰ ਬਾਦਸ਼ਾਹ ਤੇ ਕਰਨ ਔਜਲਾ ਵੀ ਇਸ ਸ਼ਾਨਦਾਰ ਪ੍ਰਦਰਸ਼ਨ ਦਾ ਹਿੱਸਾ ਬਣੇ। ਇਸ ਤੋਂ ਇਲਾਵਾ ਗੱਲ ਕੀਤੀ ਜਾਵੇ ਜਿਸ ਤਰੀਕੇ ਦੇ ਨਾਲ ਇਹ ਵਿਆਹ ਹੋਇਆ ਹੈ ਤੇ ਵਿਆਹ ਦੀਆਂ ਹੁਣ ਵੀਡੀਓਜ਼ ਸੋਸ਼ਲ ਮੀਡੀਆ ਦੇ ਉੱਪਰ ਕਾਫੀ ਵਾਇਰਲ ਹੁੰਦੀਆਂ ਪਈਆਂ ਨੇ, ਲੋਕ ਇਹਨਾਂ ਵੀਡੀਓਜ਼ ਨੂੰ ਕਾਫੀ ਪਸੰਦ ਕਰਦੇ ਪਏ ਨੇ। ਸੋ ਤੁਸੀਂ ਵੀ ਜ਼ਰੂਰ ਸਾਨੂੰ ਕਮੈਂਟਾਂ ਦੇ ਵਿੱਚ ਦੱਸਿਓ ਕਿ ਜਿਹੜਾ ਇਹ ਵਿਆਹ ਹੋਇਆ ਹੈ, ਉਹਨਾਂ ਦੀਆਂ ਵੀਡੀਓਜ਼ ਕੀ ਤੁਹਾਡੇ ਕੋਲੇ ਪਹੁੰਚੀਆਂ ਨੇ ਤੇ ਉਹਨਾਂ ਵੀਡੀਓਜ਼ ਨੂੰ ਵੇਖਣ ਤੋਂ ਬਾਅਦ ਤੁਹਾਡੀ ਕੀ ਫੀਡਬੈਕ ਹੈ। ਜ਼ਰੂਰ ਆਪਣੀ ਫੀਡਬੈਕ ਸਾਡੇ ਕਮੈਂਟਾਂ ਦੇ ਵਿੱਚ ਸਾਨੂੰ ਲਿਖ ਕੇ ਭੇਜਿਓ ਤੇ ਜੁੜੇ ਰਹੋ awaam media ਦੇ ਨਾਲ।